V nine punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ mandeep singh tut ਲੈ ਕੇ ਹਾਜ਼ਰ ਹਾਂ ਇੱਕ ਵਾਰੀ ਫੇਰ ਸਾਡਾ ਖਾਸ ਪ੍ਰੋਗਰਾਮ, ਜਿਹਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਖਬਰਾਂ ਦੀ ਤੇ ਖਬਰਾਂ ਸੀਨੀਅਰ ਪੱਤਰਕਾਰ ਨਵਕਿਰਨ ਸਿੰਘ ਪੱਤੀ ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਸੋ ਪੱਤੀ ਸਾਹਿਬ, ਖਬਰਾਂ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਭਗਵੰਤ ਮਾਨ ਹੋਣਾ ਦੀ। ਤੁਸੀਂ ਤਾਂ ਸੌਂ ਗਏ ਹੋਣੇ ਆ ਇੰਨੀ ਕੁ ਖਬਰ ਪੜ੍ਹ ਕੇ, ਕਿਉਂਕਿ ਕੱਲ੍ਹ ਦੇਰ ਰਾਤ ਜਿਹੜੇ ਸੀ ਭਗਵੰਤ ਮਾਨ ਹੋਣਾ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਫੋਰਟਿਸ ਹਸਪਤਾਲ ਬਾਅਦ 'ਚ ਦਾਖਲ ਕਰਵਾਇਆ ਗਿਆ, ਪਰ ਉਸ ਤੋਂ ਬਾਅਦ ਖਬਰਾਂ ਦੀ ਲੜੀ ਚੱਲ ਪਈ ਜੀ, ਜੋ ਮੈਂ ਸਾਰਾ ਦਿਨ ਇੱਥੇ ਕੈਨੇਡਾ 'ਚ ਪੜ੍ਹਦਾ ਰਿਹਾ ਵੀ ਬਦਲੇ ਜਾਣਗੇ ਜੀ, ਹੁਣ ਤਾਂ ਜੀ ਮੁੱਖ ਮੰਤਰੀ ਦੀ ਕੁਰਸੀ ਹੜ੍ਹ ਦੇ ਵਿੱਚ ਹੀ ਰੁੜ ਗਈ ਮਾਨ ਸਾਹਿਬ ਦੀ। ਇੰਦਰਵੀਰ ਨਿੱਝਰ, ਜਿਨ੍ਹਾਂ ਨੂੰ ਕਿਸੇ ਵੇਲੇ ਮਾਨ ਸਾਹਿਬ ਨੇ ਆਪਦੀ ਕੈਬਨਿਟ 'ਚੋਂ ਕੱਢਿਆ ਸੀ, ਉਹਨਾਂ ਨੂੰ ਸੀਐਮ ਬਣਾ ਕੇ, ਦੋ ਨਾਲ ਡਿਪਟੀ ਸੀਐਮ, ਕਿਤੇ ਹਰਪਾਲ ਚੀਮੇ ਦਾ ਨਾਮ, ਕਿਤੇ ਅਮਨ ਅਰੋੜਾ ਦਾ ਨਾਮ। ਸੋ ਇਹ ਸਾਰਾ ਹੀ ਦਿਨ ਜਿਹੜਾ ਸੀ ਇੱਥੇ ਤੇ ਸਾਰੀ ਰਾਤ ਇੱਥੇ ਚੱਲਦਾ ਰਿਹਾ ਤੇ ਸਵੇਰ ਹੁੰਦਿਆਂ ਹੀ ਹੱਲੇ ਥੋੜ੍ਹੀ ਧੁੰਦ ਜ਼ਰੂਰ ਹਟੀ ਆ, ਪਰ ਇਹ ਜ਼ਰੂਰ ਦੱਸਿਓ ਵੀ ਇਹ ਕੀ ਚਰਚਾ ਚੱਲ ਰਹੀ ਆ। ਮਾਨ ਸਾਹਿਬ ਦੀ ਸਿਹਤ ਦੇ ਵੀ ਗੱਲ ਕਰਾਂਗੇ, ਪਰ ਇਹ ਜਿਹੜੀ ਸਿਆਸੀ ਸਿਹਤ ਵਿਗੜ ਰਹੀ ਹੈ, ਇਹਦੇ ਉੱਤੇ ਕੀ ਕਹਿਣਾ ਚਾਹੋਗੇ?
ਦੇਖੋ ਮਨਦੀਪ ਜੀ, ਵਾਕਈ ਜਿਵੇਂ ਤੁਸੀਂ ਜ਼ਿਕਰ ਕੀਤਾ, ਚਰਚਾ ਚੱਲ ਰਹੀ ਹੈ, ਚਰਚਾ ਪੂਰੇ ਸਿਖਰਾਂ ਦੇ ਉੱਤੇ। ਅਸਲ 'ਚ ਚਰਚਾ ਦਾ ਇੱਕ ਬੇਸ ਹੈ। ਬੇਸ ਇਹ ਹੈ ਕਿ arvind kejriwal ਜਿੰਨੇ ਵਾਰ ਵੀ ਪੰਜਾਬ ਆਏ, ਉਹ ਪੰਜਾਬ ਆਏ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਉਹਨਾਂ ਨੂੰ ਰਿਸੀਵ ਕੀਤਾ ਔਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਜ਼ੈਡ ਪਲੱਸ ਸੁਰੱਖਿਆ ਦੇ ਵਿੱਚ kejriwal ਚੱਲੇ, ਹੈਲੀਕਾਪਟਰ ਦੇ ਵਿੱਚ kejriwal ਚੱਲੇ। ਭਗਵੰਤ ਮਾਨ ਕਰਕੇ ਹੀ arvind kejriwal ਨੂੰ ਪੰਜਾਬ ਦੇ ਵਿੱਚ ਸਲੂਟ ਵੱਜਦੇ ਨਜ਼ਰ ਆਏ। ਅਦਰਵਾਈਜ਼ ਤਾਂ kejriwal ਪੰਚਾਇਤ ਮੈਂਬਰ ਵੀ ਨਹੀਂ ਹੈਗਾ ਅੱਜ, ਐਮ ਐਲ ਏ, ਐਮ ਪੀ ਕੁਛ ਨਹੀਂ ਹੈ। ਉਹ ਸਿਰਫ ਭਗਵੰਤ ਮਾਨ ਹੋਰਾਂ ਕਰਕੇ ਜਾਂ ਇਹਨਾਂ ਦੀ ਸਿਕਿਉਰਿਟੀ ਕਰਕੇ ਜਾਂ ਭਗਵੰਤ ਮਾਨ ਦੇ ਸਟੇਟਸ ਕਰਕੇ ਹੀ arvind kejriwal ਨੂੰ ਪੰਜਾਬ ਦੇ ਵਿੱਚ ਉਸ ਤਰ੍ਹਾਂ ਦੀ ਤਵੱਜੋ ਜਿਹੜੀ ਆ ਉਹ ਦਿੱਤੀ ਜਾਂਦੀ ਸੀ। kejriwal ਦੀ ਪਰਸੋਂ ਸੀਗੀ ਪੇਸ਼ੀ ਕੋਰਟ ਦੇ ਵਿੱਚ ਦਿੱਲੀ।
ਜੀ।
ਉੱਥੇ kejriwal ਹੋਰਾਂ ਨੇ ਦਿੱਤੀ ਐਪਲੀਕੇਸ਼ਨ ਕਿ ਜੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਚੱਲਦਿਆਂ ਮੈਂ ਪੰਜਾਬ ਜਾ ਰਿਹਾ, ਔਰ arvind kejriwal ਤੈਅਸ਼ੁਦਾ ਪ੍ਰੋਗਰਾਮ ਤਹਿਤ ਭਗਵੰਤ ਮਾਨ ਦੇ ਨਿਵਾਸ ਦੇ ਉੱਤੇ ਆ ਪਹੁੰਚੇ ਕਿ ਚਲੋ ਜੀ ਆਪਾਂ ਗੁਰਦਾਸਪੁਰ ਏਰੀਏ ਦੇ ਵਿੱਚ ਹੜ੍ਹ ਪੀੜਤ ਇਲਾਕਿਆਂ 'ਚ ਚੱਲੀਏ। ਉੱਥੇ ਦੱਸਦੇ ਆ ਕੋਈ ਕਹਾ ਸੁਣੀ ਹੋਈ ਦੋਨਾਂ ਦੇ ਵਿੱਚ ਕੀ ਹੋਈ। ਦੇਖੋ ਹੁਣ ਮੁੱਖ ਮੰਤਰੀ ਨਿਵਾਸ ਦੀਆਂ ਕੰਧਾਂ ਬਹੁਤ ਉੱਚੀਆਂ ਨੇ, ਉੱਥੋਂ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਉਂਦੀ। ਹਾਂ, ਭਰੋਸੇਯੋਗ ਸੂਤਰਾਂ ਤੋਂ ਕਹਿ ਕੇ ਜਾਂ ਇਹ ਕਹਿ ਕੇ ਵੀ ਉੱਥੇ ਆਹ ਹੋਇਆ, ਮਤਲਬ ਉਹ ਆਪਾਂ ਕੁਝ ਵੀ ਕਹਿ ਦਈਏ, ਲੇਕਿਨ ਉੱਥੋਂ ਇਨਫੋਰਮੇਸ਼ਨ ਸਾਹਮਣੇ ਨਹੀਂ ਆਈ। ਜਿਹੜੀ ਆਈ ਉਹ ਇਹ ਆਈ ਕਿ ਭਗਵੰਤ ਮਾਨ ਹੋਰਾਂ ਨੇ kejriwal ਦੇ ਨਾਲ ਜਾਣ ਤੋਂ ਮਨਾ ਕਰਤਾ, ਕਿਹਾ ਜੀ ਬਿਮਾਰ ਹੈ। arvind kejriwal ਫਿਰ ਗੁਰਦਾਸਪੁਰ ਨਹੀਂ ਗਏ, ਸੁਲਤਾਨਪੁਰ ਲੋਧੀ ਗਏ। ਉਹ ਸੁਲਤਾਨਪੁਰ ਸੌਰੀ ਸੁਲਤਾਨਪੁਰ ਏਰੀਏ ਦੇ ਵਿੱਚ ਗਏ। ਉੱਥੇ ਉਹ ਕਿਉਂ ਤਾਂ ਗਏ? ਕਿਉਂਕਿ ਉੱਥੇ ਇਹਨਾਂ ਦੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਮੌਜੂਦ ਨੇ ਤੇ ਉਹ ਉੱਥੋਂ ਉੱਥੇ ਚਲੇ ਗਏ। ਉਦੋਂ ਬਾਅਦ kejriwal ਨੇ ਮੀਡੀਆ 'ਚ ਕਿਹਾ ਕਿ Bhagwant Mann ਹੋਰੀ ਬਿਮਾਰ ਨੇ, ਇਸ ਕਰਕੇ ਨਹੀਂ ਆ ਸਕੇ। ਫਿਰ ਕੱਲ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਸੀ, ਲੋਕਾਂ ਦੀਆਂ ਆਸਾਂ ਉਮੀਦਾਂ ਕੈਬਨਿਟ ਦੀ ਮੀਟਿੰਗ ਤੇ ਸੀ ਔਰ ਦੁਪਹਿਰੇ ਬਾਰਾਂ ਵਜੇ ਦੇ ਕਰੀਬ ਕੈਬਨਿਟ ਮੀਟਿੰਗ ਹੋਣੀ ਸੀ।
ਜੀ
ਉਦੋਂ ਕੈਬਨਿਟ ਮੀਟਿੰਗ ਚੱਕ ਕੇ ਚਾਰ ਵਜੇ ਤੇ ਲੈ ਗਏ ਕਿ ਜੀ ਮੁੱਖ ਮੰਤਰੀ ਸਾਹਿਬ ਬਿਮਾਰ ਨੇ, ਚਾਰ ਵਜੇ ਮੀਟਿੰਗ ਹੋਊ। ਚਾਰ ਵਜੇ ਮੀਟਿੰਗ ਨਾ ਹੋਈ ਤਾਂ ਇਹ ਇਨਫੋਰਮੇਸ਼ਨ ਆ ਗਈ ਕਿ ਉਹ ਹੋਰ ਜ਼ਿਆਦਾ ਬਿਮਾਰ ਨੇ, ਇਸ ਕਰਕੇ ਮੀਟਿੰਗ ਆ ਗਈ ਜਿਹੜੀ ਕੈਬਨਿਟ ਦੀ ਉਹ ਨਹੀਂ ਹੋਊਗੀ। ਹੁਣ ਉਸ ਤੋਂ ਬਾਅਦ ਸਵਾਲ ਖੜਾ ਹੋ ਗਿਆ, ਸਵਾਲ ਖੜਾ ਹੋ ਗਿਆ ਲੋਕਾਂ ਦੇ ਜ਼ਿਹਨ ਦੇ ਵਿੱਚ ਕਿ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਦੀ ਮੀਟਿੰਗ ਦੋ ਵਾਰ ਟਾਲ ਦਿੱਤੀ, ਜਿਹੜੀ ਕਿ ਬੜੀ ਜ਼ਰੂਰੀ ਸੀ ਇਹਨਾਂ ਹੜ੍ਹਾਂ ਦੇ ਦੌਰਾਨ। Arvind Kejriwal ਦੇ ਨਾਲ ਨਹੀਂ ਗਏ, ਚੱਲ ਕੀ ਰਿਹਾ? ਫਿਰ ਜਦੋਂ ਇਨਫੋਰਮੇਸ਼ਨਾਂ ਸਾਹਮਣੇ ਆ ਰਹੀਆਂ, ਫਿਰ ਉਸ ਤੋਂ ਬਾਅਦ ਜਾਣਕਾਰੀ ਮਿਲੀ ਰਾਤ ਨੂੰ ਅੱਠ ਵਜੇ ਇੱਕ ਵੀਡੀਓ ਦੇਖੀ, ਉਹਦੇ 'ਚ ਮੁੱਖ ਮੰਤਰੀ Bhagwant Mann ਤੁਰ ਕੇ ਫੋਰਟਿਸ ਹਸਪੀਟਲ ਮੋਹਾਲੀ ਜਾ ਰਹੇ ਨੇ ਤੇ ਉੱਥੇ ਜਾ ਕੇ ਦਾਖਲ ਹੋ ਗਏ। ਦਾਖਲ ਹੋਣ ਤੋਂ ਬਾਅਦ ਇਹ ਇਨਫੋਰਮੇਸ਼ਨਾਂ ਨੇ ਜਿਹੜੀਆਂ ਉਹ ਚੱਲ ਪਈਆਂ। ਹੁਣ ਇਹ ਮਸਲੇ ਦੇ ਦੋ ਪਹਿਲੂ ਨੇ। ਪਹਿਲਾ ਪਹਿਲੂ ਜਿਹਦੀ ਮੈਂ ਸਖਤ ਆਲੋਚਨਾ ਕਰਦਾ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਹੋਰਾਂ ਨੂੰ ਫੋਰਟਿਸ ਹਸਪੀਟਲ ਮੋਹਾਲੀ ਜਾ ਕੇ ਦਾਖਲ ਨਹੀਂ ਹੋਣਾ ਚਾਹੀਦਾ ਸੀ, ਉਹਨਾਂ ਨੂੰ ਪੰਜਾਬ ਦੇ ਕਿਸੇ ਸਰਕਾਰੀ ਹਸਪਤਾਲ ਦੇ ਵਿੱਚ ਜਾਣਾ ਚਾਹੀਦਾ ਸੀ। ਜੇ ਸੀਰੀਅਸਨੈਸ ਸੀ ਤਾਂ ਪੀਜੀਆਈ ਚੰਡੀਗੜ੍ਹ ਜਾਣਾ ਚਾਹੀਦਾ ਸੀ। ਫੋਰਟਿਸ ਪੀਜੀਆਈ ਚੰਡੀਗੜ੍ਹ ਦੇ ਉੱਤੋਂ ਦੀ ਨਹੀਂ ਹੈ ਕੋਈ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਹਸਪਤਾਲ ਹੈ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਆਪਣੇ ਮੁੱਖ ਮੰਤਰੀ ਹੁੰਦਿਆਂ ਉਸੇ ਹਸਪੀਟਲ ਦੇ ਵਿੱਚ ਜਾਂਦੇ ਰਹੇ, ਕੈਪਟਨ ਅਮਰਿੰਦਰ ਸਿੰਘ ਵੀ ਫੋਰਟਿਸ 'ਚ ਜਾਂਦੇ ਰਹੇ। ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੈ। ਤਾਂ ਫਿਰ ਜਿਹੜਾ ਆਮ ਆਦਮੀ ਕਲੀਨਿਕਾਂ ਦੀ ਗੱਲ ਕਰਦੇ ਸੀ, ਜਿਹੜੀ ਗੱਲ ਨੂੰ ਪ੍ਰਚਾਰਿਆ ਜਾਂਦਾ ਸੀ ਵੀ ਅਮਰੀਕਾ ਵੀ ਸਾਥੋਂ ਪੁੱਛ ਰਿਹਾ ਵੀ ਬੜੇ ਆਮ ਆਦਮੀ ਕਲੀਨਿਕ ਤੁਸੀਂ ਖੋਲ੍ਹੇ ਨੇ, ਤਾਂ ਫਿਰ ਮੁੱਖ ਮੰਤਰੀ ਸਾਹਿਬ ਆਪ ਇੰਨੇ ਮਹਿੰਗੇ ਹਸਪਤਾਲ ਦੇ ਵਿੱਚ ਕਿਉਂ ਜਾ ਰਹੇ ਨੇ? ਇੱਕ ਪੁਆਇੰਟ। ਦੂਸਰਾ ਪੁਆਇੰਟ ਜਿਹੜਾ ਬੜਾ ਅਹਿਮ ਆ, ਉਹ ਇਹ ਹੈ ਕਿ ਮੁੱਖ ਮੰਤਰੀ ਸੱਚੀ ਬਿਮਾਰ ਨੇ ਜਾਂ ਇਹ ਜਿਹੜੀ ਮੁੱਖ ਮੰਤਰੀ ਸਾਹਿਬ ਨੂੰ ਸਮੱਸਿਆ ਦੱਸੀ ਜਾ ਰਹੀ ਆ, ਉਹ ਦੱਸੀ ਜਾ ਰਹੀ ਆ ਬੀਪੀ ਦੀ ਪ੍ਰੋਬਲਮ ਹੈ, ਉਹਨਾਂ ਦਾ ਬੀਪੀ ਅਪ ਡਾਊਨ ਹੋ ਰਿਹਾ ਹੈ। ਸੈਕੰਡਲੀ ਉਹਨਾਂ ਨੂੰ ਮਤਲਬ ਜਿਹੜਾ ਗਾ ਪਲਸ ਰੇਟ ਘੱਟ ਹੈ। ਇਹ ਦੋਨੇ ਚੀਜ਼ਾਂ ਜਿਹੜੀਆਂ ਨੇ ਮਨਦੀਪ ਜੀ, ਐਂਜ਼ਾਈਟੀ ਦੇ ਵਿੱਚ ਵੀ ਹੁੰਦੀਆਂ ਨੇ, ਘਬਰਾਹਟ ਦੇ ਵਿੱਚ ਵੀ ਹੁੰਦੀਆਂ ਨੇ।
ਜੀ
ਜਦੋਂ ਕੋਈ ਸਿਆਸੀ ਉੱਪਰੋਂ ਥਲੀ ਹੋ ਰਹੀ ਹੋਵੇ ਉਦੋਂ ਵੀ ਇਹ ਦੋਨੇ ਚੀਜ਼ਾਂ ਹੋ ਜਾਂਦੀਆਂ ਹੁੰਦੀਆਂ। ਉਮੀਦ ਹੈ, ਆਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਲਦ ਸਿਹਤਯਾਬ ਹੋਣ, ਉਹਨਾਂ ਦੀ ਸਿਹਤ ਦਾ ਸਾਨੂੰ ਵੀ ਫਿਕਰ ਹੈ, ਪਰ ਸਵਾਲ ਨਾਲ ਦੀ ਨਾਲ ਇਹ ਹੈ ਕਿ ਉਹਨਾਂ ਨੂੰ ਸੱਚੀ ਮੁੱਚੀ ਜਿਹੜਾ ਪੀਜੀਆਈ ਲਿਜਾਇਆ ਜਾਣਾ ਚਾਹੀਦਾ ਸੀਗਾ ਅਗਰ ਉਹਨਾਂ ਦੀ ਸਿਹਤ ਪ੍ਰਤੀ ਕੰਸਰਨ ਹੈ ਕਿਸੇ ਨੂੰ। ਸੈਕਿੰਡ ਗੱਲ ਕਿ ਜਿਹੜੀਆਂ ਕਿਆਸ ਰਾਈਆਂ ਚੱਲ ਰਹੀਆਂ ਹੁਣ, ਕਿਆਸ ਰਾਈਆਂ ਦੇ ਵਿੱਚ ਕੱਲ ਇਹ ਵੀ ਚਰਚਾ ਚੱਲ ਪਈ ਵੀ ਦੋ ਜਣਿਆਂ ਦੀ ਸਿਕਿਉਰਿਟੀ ਵਧਾ ਦਿੱਤੀ ਗਈ ਸੀ, ਦੋ ਮੰਤਰੀਆਂ ਦੀ, ਇੰਦਰਵੀਰ ਸਿੰਘ ਨਿੱਜਰ ਹੋਰਾਂ ਦੀ ਵੀ ਔਰ ਹਰਪਾਲ ਚੀਮਾ ਹੋਰਾਂ ਦੀ ਵੀ।
ਜੀ
ਹਾਲਾਂਕਿ ਕੋਈ ਐਡੀ ਗੱਲ ਨਹੀਂ ਹੈ, ਸਿਕਿਉਰਿਟੀ ਉਹਨਾਂ ਕੋਲ ਪਹਿਲਾਂ ਹੀ ਹੈਗੀ ਆ, ਚੀਮੇ ਕੋਲ ਪਹਿਲਾਂ ਹੀ ਬਥੇਰੀ ਆ, ਨਿੱਜਰ ਹੋਰਾਂ ਕੋਲ ਵੀ ਸਿਕਿਉਰਿਟੀ ਹੈਗੀ ਆ, ਵਧਾਉਣ ਵਾਲੀ ਗੱਲ ਮਤਲਬ ਨਜ਼ਰ ਨਹੀਂ ਆਈ।
ਜੀ
ਦੂਸਰੀ ਮਤਲਬ ਜਿਹੜੀ ਚੱਲ ਰਹੀ ਆ, ਦੇਖੋ ਇਹ ਭਾਵੁਕ ਮਾਹੌਲ ਹੁੰਦਾ। ਪਹਿਲਾਂ ਵੀ ਜਦੋਂ Bhagwant Mann ਹੋਰੀ ਹਸਪੀਟਲ ਦਾਖਲ ਹੋਏ ਸੀਗੇ ਉਦੋਂ ਵੀ ਚਰਚਾ ਚੱਲੀ ਸੀ ਮੁੱਖ ਮੰਤਰੀ ਬਦਲ ਦੇਣਗੇ।
ਜੀ
ਇਹੋ ਜਿਹਾ ਕੁਝ ਨਹੀਂ ਹੋਣ ਲੱਗਿਆ ਆਹ ਦਿਨਾਂ 'ਚ ਖਾਸ ਕਰਕੇ। ਇਹ ਅਸਲ ਦੇ ਵਿੱਚ ਇੱਕ ਟੈਸਟਿੰਗ ਕੀਤੀ ਜਾ ਰਹੀ ਆ ਸੋਸ਼ਲ ਮੀਡੀਆ ਦੇ ਵਿੱਚ।
ਆਮ ਆਦਮੀ ਪਾਰਟੀ ਦਾ ਜਨਮ ਹੀ ਸੋਸ਼ਲ ਮੀਡੀਆ ਰਾਹੀਂ ਹੋਇਆ, ਸੋਸ਼ਲ ਮੀਡੀਆ ਰਾਹੀਂ ਹੀ ਇਹ ਵਧੇ ਫੁੱਲੇ ਨੇ। ਇਹਨਾਂ ਨੂੰ ਪਤਾ ਹੈ ਸੋਸ਼ਲ ਮੀਡੀਆ ਨੂੰ ਕਿਵੇਂ ਵਰਤਣਾ ਹੈ। ਇਹ ਅਸਲ 'ਚ ਟੈਸਟਿੰਗ ਕਰ ਰਹੇ ਨੇ ਬਾਰ-ਬਾਰ ਵੀ ਜੇ ਐਂ ਕਰੋ ਆਪਾਂ ਆਹ ਸ਼ੁਰਲੀ ਛੱਡ ਕੇ ਦੇਖੋ ਇਹ ਤੇ ਲੋਕਾਂ ਦੇ ਕੀ ਰਿਐਕਸ਼ਨ ਆਉਂਦੇ ਨੇ।
ਜੀ
ਅਗਰ ਰਿਐਕਸ਼ਨ ਜਿਹੜੇ ਸ਼ੁਰਲੀ ਛੱਡੀ ਤੋਂ ਸਾਡੇ ਪੱਖ 'ਚ ਆਏ ਤਾਂ ਅਸੀਂ ਉਵੇਂ ਦਾ ਡਿਸੀਜਨ ਲਵਾਂਗੇ। ਅਨਮੋਲ ਗਗਨ ਮਾਨ ਵੇਲੇ ਵੀ ਇਹੀ ਕੀਤਾ ਸੀ, ਉਹਦਾ ਰਿਜ਼ਾਈਨ ਜਦੋਂ ਲਿਆ, ਕਿਹਾ ਤਾਂ ਇਹ ਵੀ ਦੇ ਕੇ ਗਈ ਆ, ਦੇ ਕੇ ਤਾਂ ਕੌਣ ਆਉਂਦਾ ਹੁੰਦਾ ਮਨਦੀਪ ਜੀ। ਉਹਦਾ ਜਦੋਂ ਰਿਜ਼ਾਈਨ ਲਿਆ ਉਸ ਤੋਂ ਬਾਅਦ ਸੋਸ਼ਲ ਮੀਡੀਆ ਟੈਸਟਿੰਗ ਹੋਈ, ਫਿਰ ਨਾਲ ਦੀ ਨਾਲ ਉਹਨੂੰ ਮਨਾ ਲਿਆ ਗਿਆ ਜਦੋਂ ਇਹਨਾਂ ਦੇ ਪੱਖ 'ਚ ਨਹੀਂ ਗਈ ਗੱਲ।
ਜੀ
ਹੁਣ ਵੀ ਇਹੀ ਹੋ ਰਿਹਾ, ਮੁੱਖ ਮੰਤਰੀ Bhagwant Mann ਹੋਰਾਂ ਦੇ ਅਸਤੀਫੇ ਦੇ ਮਸਲੇ ਤੇ ਟੈਸਟਿੰਗ ਹੋ ਰਹੀ ਹੈ।
ਜੀ
ਜੀ
ਜੀ ਇੱਕ ਪੱਤੀ ਸਾਹਿਬ ਹੋਰ ਇੱਥੇ ਗੱਲ ਹੈਗੀ ਹੈ, ਕਿਉਂਕਿ ਹੁਣ ਉਹ ਮੁੱਖ ਮੰਤਰੀ ਸਾਹਿਬ ਨੇ ਤੇ ਇੱਕ ਨੁਮਾਇੰਦਾ ਨੇ ਪੂਰੇ ਪੰਜਾਬ ਦੀ ਅਗਵਾਈ ਕਰਦੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਕਿਹਾ ਕਿ ਇੱਕ ਪ੍ਰੋਪਰ ਉਹਨਾਂ ਦਾ ਹੈਲਥ ਬੁਲਟਨ ਜਿਹੜਾ ਉਹ ਜਾਰੀ ਹੋਣਾ ਚਾਹੀਦਾ। ਅੱਗੇ ਤਾਂ ਪੱਤੀ ਸਾਹਿਬ ਬਿਕਰਮ ਮਜੀਠੀਆ ਹੁਣੀ ਹੁੰਦੇ ਸੀਗੇ ਤੇ ਉਹ ਸਾਰਾ ਹੈਲਥ ਬੁਲਟਨ ਜਿਹੜਾ ਉਹ ਜਾਰੀ ਕਰ ਦਿੰਦੇ ਹੁੰਦੇ ਸੀ ਤੇ ਨਾਲ ਆਪਣੀ ਗੱਲ ਵੀ ਰੱਖ ਦਿੰਦੇ ਸੀ। ਹੁਣ ਮਜੀਠੀਆ ਸਾਹਿਬ ਤੇ ਇਸ ਵਕਤ ਜੇਲ੍ਹ 'ਚ ਬੈਠੇ ਨੇ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਮੰਗ ਤੁਹਾਨੂੰ ਕਿੰਨੀ ਕੁ ਵਾਜਬ ਲੱਗਦੀ ਹੈ ਕਿ ਬਕਾਇਦਾ ਇੱਕ ਹੈਲਥ ਬੁਲਟਨ ਕਿ ਇਸ ਵਕਤ ਉਹਨਾਂ ਦੀ ਸਿਹਤ ਦਾ ਕੀ ਹਾਲ ਆ, ਕਿਵੇਂ ਨੇ, ਕਿੰਨੀ ਕੁ ਰਿਕਵਰੀ ਕਰ ਰਹੇ ਨੇ ਜਾਂ ਸਮੱਸਿਆ ਕੀ ਆ, ਕਿ ਇਸ ਤਰੀਕੇ ਦਾ ਬੁਲਟਨ ਜਾਰੀ ਹੋਣਾ ਚਾਹੀਦਾ?
ਬਿਲਕੁਲ ਜੀ, ਮੁੱਖ ਮੰਤਰੀ Bhagwant Mann ਆਪ ਕਹਿੰਦੇ ਨੇ ਮੈਂ ਕਰੋੜਾਂ ਪੰਜਾਬੀਆਂ ਦਾ ਨੁਮਾਇੰਦਾ ਔਰ ਪੰਜਾਬੀਆਂ ਨੂੰ ਕੰਸਰਨ ਹੈ ਮੁੱਖ ਮੰਤਰੀ ਦੇ ਨਾਲ, ਹੈਲਥ ਬੁਲੇਟਿਨ ਜਾਰੀ ਹੋਣਾ ਚਾਹੀਦਾ ਇਹ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਜਿਹੜੇ ਡਾਊਟ ਨੇ ਕਲੀਅਰ ਹੋਣੇ ਚਾਹੀਦੇ ਨੇ। ਲੋਕਾਂ ਦੇ ਮਨ ਦੇ ਵਿੱਚ ਡਾਊਟ ਹੈ ਕਿ ਹੜ੍ਹਾਂ ਦੇ ਦਿਨਾਂ ਦੌਰਾਨ ਸਾਡੇ ਮੁੱਖ ਮੰਤਰੀ ਸਾਹਿਬ ਕਿੱਥੇ ਨੇ, ਕੇਂਦਰ ਦੂਸ਼ਣ ਲਾ ਰਿਹਾ ਸਾਡੇ ਤੇ, B B M B Bhakra Beas management board ਦਾ ਚੇਅਰਮੈਨ ਦੂਸ਼ਣ ਲਾ ਰਿਹਾ, ਉਹਦਾ ਜਵਾਬ ਕੌਣ ਦੇਊਗਾ? ਪੰਜਾਬ ਸਰਕਾਰ ਦੇਊਗੀ। ਤਾਂ ਮੁੱਖ ਮੰਤਰੀ ਸਾਹਿਬ ਦਾ ਹੈਲਥ ਬੁਲੇਟਿਨ ਵਾਕਿਆ ਹੀ ਜਾਰੀ ਹੋਣਾ ਚਾਹੀਦਾ, ਮੈਂ ਇਸ ਗੱਲ ਨਾਲ ਸਹਿਮਤ ਹਾਂ। ਦੂਸਰੀ ਗੱਲ, ਪੰਜਾਬ ਕੈਬਨਿਟ ਦੀ ਮੀਟਿੰਗ ਕਿਉਂ ਟਾਲੀ ਗਈ? ਅਗਰ ਮੁੱਖ ਮੰਤਰੀ ਸਾਹਿਬ ਬਿਮਾਰ ਨੇ, ਡਾਕਟਰਾਂ ਨੇ ਕਿਹਾ ਉਹਨਾਂ ਨੂੰ ਰੈਸਟ ਕਰਨ ਦੇ ਲਈ, ਤਾਂ ਉਹਨਾਂ ਤੋਂ ਬਿਨਾਂ ਵੀ ਪੰਜਾਬ ਕੈਬਨਿਟ ਦੀ ਮੀਟਿੰਗ ਹੋ ਸਕਦੀ ਸੀ। ਜਦੋਂ ਮਨਦੀਪ ਜੀ ਕੋਈ ਜਥੇਬੰਦੀ ਹੈ, ਕੋਈ ਪਾਰਟੀ ਹੈ, ਉਹਦੇ ਚ ਪ੍ਰਧਾਨ ਚੁਣਿਆ ਜਾਂਦਾ ਤਾਂ ਉਸ ਤੋਂ ਬਾਅਦ ਮੀਤ ਪ੍ਰਧਾਨ ਵੀ ਚੁਣਿਆ ਜਾਂਦਾ ਹੈ, ਸੀਨੀਅਰ ਮੀਤ ਪ੍ਰਧਾਨ ਵੀ ਚੁਣਿਆ ਜਾਂਦਾ ਹੈ। ਤਾਂ ਉਹਦਾ ਮਤਲਬ ਇਹ ਹੁੰਦਾ ਕਿ ਪ੍ਰਧਾਨ ਦੀ ਗੈਰ ਹਾਜ਼ਰੀ ਦੇ ਵਿੱਚ ਮੀਤ ਪ੍ਰਧਾਨ ਮੀਟਿੰਗ ਦੀ ਅਗਵਾਈ ਕਰੂਗਾ। ਹੁਣ ਇੱਥੇ ਵੀ ਅਗਰ ਮੁੱਖ ਮੰਤਰੀ ਸਾਹਿਬ ਬਿਮਾਰ ਨੇ, ਹੈਲਥ ਇਸ਼ੂ ਹੈ, ਤਾਂ ਉਹਨਾਂ ਨੂੰ ਰੈਸਟ ਕਰਨ ਦੇਣੀ ਚਾਹੀਦੀ ਹੈ ਤੇ ਉਹਨਾਂ ਦੀ ਥਾਂ ਤੇ ਮੀਟਿੰਗ ਟਾਲਣ ਦਾ ਤਾਂ ਕੋਈ ਮਤਲਬ ਨਹੀਂ ਨਾ। ਸਰਕਾਰਾਂ ਦੇ ਕੰਮ ਥੋੜੀ ਰੁਕ ਜਾਂਦੇ ਹੁੰਦੇ ਨੇ ਅਗਰ ਕੋਈ ਸਰਕਾਰ ਦਾ ਮੁਖੀ ਬਿਮਾਰ ਹੋ ਜੇ। ਸੋ ਇਸ ਕਰਕੇ ਮੀਟਿੰਗ ਹੋਣੀ ਚਾਹੀਦੀ ਸੀ। ਜਾਂ ਇਹ ਆਮ ਆਦਮੀ ਪਾਰਟੀ ਦੇ ਵਿੱਚ ਕੁਛ ਤਾਂ ਚੱਲ ਰਿਹਾ, ਇਹਦੇ ਚ ਮੈਨੂੰ ਪਠਾਨ ਮਾਜਰਾ ਦਾ ਮਸਲਾ ਵੀ ਨਜ਼ਰ ਆ ਰਿਹਾ ਕਿ ਉਹ ਗੁਰਪ੍ਰੀਤ ਕੌਰ ਹੋਰਾਂ ਦੇ ਫੁੱਫੜ ਨੇ ਔਰ ਜਿਵੇਂ ਉਹ ਭੱਜੇ ਹੋਏ ਨੇ, ਜਿਵੇਂ ਐਂਟੀ ਗੈਂਗਸਟਰ ਟਾਸਕ ਫੋਰਸ ਮਗਰ ਲੱਗੀ ਹੋਈ ਹੈ, ਤਾਂ ਹੋ ਸਕਦਾ arvind kejriwal ਹੋਰਾਂ ਨਾਲ ਇਸ ਇਸ਼ੂ ਦੇ ਉੱਤੇ ਵੀ Bhagwant Mann ਹੋਰਾਂ ਦਾ ਕੋਈ ਵਿਰੋਧ ਜਿਹੜਾ ਉਹ ਨਜ਼ਰ ਆਇਆ ਹੋਵੇ, ਤੇ ਹੋ ਸਕਦਾ ਇਹ ਵੀ ਇੱਕ ਕਾਰਨ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਣਿਆ ਹੋਵੇ।
ਜੀ
ਜਾਂ ਪਿਛਲੇ ਸਮੇਂ ਤੋਂ ਇਹਨਾਂ ਦੀਆਂ ਜਿਹੜਾ ਅੰਕੜਾ ਚੱਲ ਰਿਹਾ ਛੱਤੀ ਦਾ ਦਿੱਲੀ ਵਾਲਿਆਂ ਦੇ ਨਾਲ, ਉਹ ਵੀ ਇੱਕ ਮਸਲਾ ਗਾ ਜਿਹੜਾ ਉਹ ਹੋ ਸਕਦਾ ਜੀ।
ਜੀ ਜੀ ਬਿਲਕੁਲ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਵੈਸੇ ਵੀ ਪੰਜਾਬ 'ਚ ਦਿੱਲੀ ਵਰਸਸ ਪੰਜਾਬ ਚੱਲਦਾ ਰਹਿੰਦਾ, ਪਰ ਇਸ ਪਾਰਟੀ ਵਿੱਚ ਵੀ ਹੁਣ ਜਿਹੜਾ ਦਿੱਲੀ ਵਰਸਸ ਪੰਜਾਬ ਦਾ ਸੰਘਰਸ਼ ਚੱਲ ਰਿਹਾ। ਤੇ ਪੱਤੀ ਸਾਹਿਬ, ਹੁਣ ਆਪਾਂ ਚਰਚਾ ਕਰਦੇ ਹਾਂ ਹੜ੍ਹਾਂ ਦੀ। ਹੜ੍ਹਾਂ ਦੇ ਦੱਸੋ ਕੀ ਹਾਲਾਤ ਹੈ ਜੀ? ਹਜੇ ਵੀ ਬਹੁਤ ਸਾਰੀਆਂ ਤਸਵੀਰਾਂ ਆ ਰਹੀਆਂ ਨੇ, ਬਹੁਤ ਸਾਰੀਆਂ ਥਾਵਾਂ ਜਿਹੜੇ ਨੇ ਉਹ ਬੰਨ ਤਗੜੇ ਕੀਤੇ ਜਾ ਰਹੇ ਨੇ, ਹਜ਼ਾਰਾਂ ਲੱਖਾਂ ਦੀ ਗਿਣਤੀ ਜਿਹੜੇ ਗੱਟੇ ਬੋਰੇ ਭਰ ਭਰ ਕੇ ਮਿੱਟੀ ਦੇ ਦਰਿਆ ਦੇ ਕਿਨਾਰੇ ਸੁੱਟੇ ਜਾ ਰਹੇ ਨੇ। ਭਾਖੜਾ ਮੈਨੇਜਮੈਂਟ ਵੱਲੋਂ ਵੀ, ਬੋਰਡ ਵੱਲੋਂ ਵੀ ਜਿਹੜਾ ਸੀ ਕੱਲ੍ਹ ਕੁਝ ਅੰਕੜੇ ਜਾਰੀ ਕੀਤੇ ਗਏ, ਉਹ ਕਹਿੰਦੇ ਵੀ ਅਸੀਂ ਜੇ ਨਾ ਹੁੰਦੇ ਹੜ੍ਹ ਤਾਂ ਕਹਿੰਦੇ ਜੂਨ 'ਚ ਹੀ ਆ ਜਾਣੇ ਸੀਗੇ। ਸੋ ਬਹੁਤ ਕੁਝ ਚੱਲ ਰਿਹਾ ਜੀ ਇਸ ਵਕਤ, ਤੇ ਦੱਸਿਓ ਤਾਜ਼ਾ ਅਪਡੇਟ ਕੀ ਹੈ?
ਤਾਜ਼ਾ ਅਪਡੇਟ ਮਨਦੀਪ ਜੀ ਇਹ ਹੈ ਕਿ ਭਾਖੜਾ ਦਾ ਪਾਣੀ ਜਿਹੜਾ ਉੱਥੋਂ ਛੱਡਿਆ ਜਾ ਰਿਹਾ ਹੈ, ਉਹ ਪਾਣੀ ਸਤਲੁਜ ਦੇ ਵਿੱਚ ਬਹੁਤ ਤਬਾਹੀ ਮਚਾ ਰਿਹਾ ਹੈ। ਰਾਤ ਸਾਢੇ ਅੱਠ ਵਜੇ ਮੈਂ ਦੇਖ ਰਿਹਾ ਸੀਗਾ ਕਿ ਸਸਰਾਲੀ ਦੇ ਵਿੱਚ, ਜਿਹੜਾ ਲੁਧਿਆਣੇ ਦੇ ਬਿਲਕੁਲ ਨਾਲ ਪੈਂਦਾ ਹੈ ਕਾਰਨਰ ਦੇ ਉੱਤੇ, ਸਸਰਾਲੀ ਦੇ ਵਿੱਚ ਭਾਖੜਾ ਤੋਂ ਪਾਣੀ ਛੱਡਣ ਤੋਂ ਬਾਅਦ ਸਤਲੁਜ ਦਾ ਜਿਹੜਾ ਬੰਨ ਸੀਗਾ, ਤੁਸੀਂ ਬੰਨ ਜਿਹਨੂੰ ਕਿਹਾ ਜਾਂਦਾ ਹੈਗਾ, ਉਹ ਰੁੜਦਾ ਨਜ਼ਰ ਆਇਆ। ਹਾਲਾਂਕਿ ਫੌਜ ਉੱਥੇ ਲਾਈ ਹੋਈ ਹੈ, ਆਮ ਲੋਕ ਲੱਗੇ ਹੋਏ ਨੇ, ਐਨਡੀਆਰਐਫ ਲੱਗੀ ਹੋਈ ਹੈ, ਡੀਸੀ ਉੱਥੋਂ ਦੇ ਕੰਸਰਨ ਦਿਖਾ ਰਹੇ ਸੀਗੇ, ਆਰਜੀ ਮਤਲਬ ਜਿਹੜਾ ਹੈਗਾ ਬੰਨ ਉਹ ਤਿਆਰ ਕੀਤਾ ਗਿਆ ਲੋਕਾਂ ਦੇ ਵੱਲੋਂ ਥੋੜੀ ਦੂਰ, ਉਹਦੇ ਤੱਕ ਪਾਣੀ ਜਿਹੜਾ ਆ ਪਹੁੰਚਿਆ। ਸਸਰਾਲੀ ਸਮੇਤ ਲੁਧਿਆਣਾ ਏਰੀਏ ਦੇ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ। ਹਾਲਾਂਕਿ ਸਤਲੁਜ ਦੇ ਪਾਣੀ ਘੱਟ ਕੀਤਾ ਗਿਆ ਗਾ ਉਦੋਂ ਬਾਅਦ, ਜਦੋਂ ਸਸਰਾਲੀ ਵਾਲਾ ਪੁਲ ਪੁਲ ਆ ਗਿਆ, ਸੌਰੀ ਬੰਨ ਟੁੱਟ ਰਿਹਾ ਸੀ, ਤਾਂ ਉਦੋਂ ਪਾਣੀ ਘੱਟ ਕੀਤਾ ਗਿਆ ਭਾਖੜਾ ਤੋਂ। ਲੇਕਿਨ ਫਿਰ ਵੀ ਜਿਹੜੀ ਹਾਲਾਤ ਨੇ, ਹਾਲਾਤ ਮਤਲਬ ਬਹੁਤ ਚੁਣੌਤੀਪੂਰਨ ਨੇ। ਉਧਰ ਜਿਹੜੀ ਦੂਸਰਾ ਘੱਗਰ, ਘੱਗਰ ਜਿਹਨੂੰ ਬਰਸਾਤੀ ਦਰਿਆ ਕਿਹਾ ਜਾਂਦਾ ਜਾਂ ਬਰਸਾਤੀ ਨਾਲਾ ਕਿਹਾ ਜਾਂਦਾ ਹੈ, ਉਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਗਿਆ। ਹਰਿਆਣੇ ਦਾ ਪਾਣੀ ਵੀ ਰਲ ਰਿਹਾ ਹੈ ਔਰ ਉਹਦੇ ਵਿੱਚ ਨੁਕਸਾਨ ਜਿਹੜਾ ਗਾ ਖਨੌਰੀ ਦੇ ਆਸ-ਪਾਸ ਬਹੁਤ ਹੋਣ ਦੇ ਖਦਸ਼ੇ ਜ਼ਾਹਰ ਕੀਤੇ ਜਾ ਰਹੇ ਨੇ। ਸਤਲੁਜ ਤੇ ਘੱਗਰ ਦੇ ਵੱਲੋਂ ਤਬਾਹੀ ਜਿਹੜੀ ਉਹ ਮਚਾਈ ਜਾ ਰਹੀ ਹੈ। ਪੰਜਾਬ ਦੇ ਵਿੱਚ ਅੱਜ ਵੀ ਸੱਤ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਜਿਹੜੀ ਹੈ ਸੰਭਾਵਨਾ ਉਹ ਦੱਸੀ ਜਾ ਰਹੀ ਹੈ। ਯਾਨੀ ਕਿ ਪਹਾੜਾਂ ਦੇ ਵਿੱਚ ਪਾਣੀ ਘਟ ਨਹੀਂ ਰਿਹਾ। ਹਿਮਾਚਲ ਦੇ ਵਿੱਚੋਂ ਪਾਣੀ ਲਗਾਤਾਰ ਬੀਬੀਐਮਬੀ ਚ ਆ ਰਿਹਾ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਕੋਲੇ ਭਾਖੜਾ ਦੇ ਬੰਨ ਤੇ ਇਕੱਠਾ ਹੋ ਰਿਹਾ, ਉੱਥੋਂ ਪਾਣੀ ਛੱਡਿਆ ਜਾ ਰਿਹਾ।
ਜੀ
ਉਹ ਪਾਣੀ ਸਤਲੁਜ ਦੇ ਰਾਹੀਂ, ਘੱਗਰ ਦੇ ਰਾਹੀਂ, ਰਾਵੀ ਦੇ ਰਾਹੀਂ ਤਬਾਹੀ ਮਚਾਉਂਦਾ ਜਿਹੜਾ ਨਜ਼ਰ ਆ ਰਿਹਾ। ਹਾਲਾਂਕਿ ਪਿਛਲੇ ਚੌਵੀ ਘੰਟਿਆਂ ਦੇ ਦੌਰਾਨ ਕੋਈ ਮੌਤ ਦਰਜ ਨਹੀਂ ਕੀਤੀ ਗਈ, ਪਰ ਬਹੁਤ ਸਾਰੀਆਂ ਮੌਤਾਂ ਹੋਈਆਂ ਜ਼ਰੂਰ ਹੋਣਗੀਆਂ। ਕੋਈ ਸੱਪ ਲੜਨ ਦੇ ਨਾਲ, ਹੜ੍ਹਾਂ ਦੇ ਵਿੱਚ ਕਿਸੇ ਦਾ ਪੈਰ ਫਿਸਲ ਗਿਆ, ਕਿਸੇ ਨੂੰ ਕਰੰਟ ਲੱਗ ਗਿਆ, ਮਤਲਬ ਇਹ ਸਾਰੀਆਂ ਘਟਨਾਵਾਂ ਤਾਂ ਵਾਪਰ ਰਹੀਆਂ, ਛੱਤਾਂ ਵੀ ਡਿੱਗ ਰਹੀਆਂ ਨੇ। ਲੇਕਿਨ ਇਹ ਸਾਰੇ ਮਸਲੇ ਦੇ ਦੌਰਾਨ ਜਿਹੜੀ ਸਭ ਤੋਂ ਖੂਬਸੂਰਤ ਗੱਲ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਪੰਜਾਬੀਆਂ ਦਾ ਏਕਾ, ਸਾਡੇ ਸਿੱਖ ਭਾਈਚਾਰੇ ਦੇ ਵੱਲੋਂ ਰਾਹਤ ਪਹੁੰਚਾਉਣ ਦੀ ਜਿਹੜੀ ਰਵਾਇਤ ਹੈ ਉਹ ਲਗਾਤਾਰ ਚੱਲ ਰਹੀ ਹੈ।
ਜੀ
ਉੱਥੇ ਲਗਾਤਾਰ ਲੋਕ ਪਹੁੰਚ ਰਹੇ ਨੇ। ਹਾਂ, ਚਿੱਟੇ ਕਪੜੀਏ ਵੀ ਉੱਥੇ ਸੈਲਫੀਆਂ ਲੈਣ ਜਾ ਵੜਦੇ ਨੇ ਔਰ ਇਹਨਾਂ ਚਿੱਟ ਕਪੜੀਆਂ ਤੋਂ ਲੋਕ ਔਖੇ ਵੀ ਨੇ ਵੀ ਇਹ ਲੀਡਰ ਆ ਕੇ ਇੱਥੇ ਸੈਲਫੀਆਂ ਲੈ ਕੇ ਕਿਸ਼ਤੀਆਂ ਦੇ ਵਿੱਚ ਖੜ ਕੇ ਇਹ ਇਹ ਜਾਂਦੇ ਕੀ ਕਰਨਾ। ਮਨਦੀਪ ਜੀ, ਮੈਂ ਉੱਥੇ ਮਨਦੀਪ ਪੂਨੀਆ ਹੋਰਾਂ ਦਾ ਵੀ ਪੜ੍ਹ ਰਿਹਾ ਸੀਗਾ, ਗੁਰਸ਼ਮਸ਼ੀਰ ਵੜੈਚ ਵੀ ਨੇ ਉੱਥੇ, ਬਹੁਤ ਸਾਰੇ ਮਿੱਤਰ ਹੋਰ ਪੱਤਰਕਾਰ ਲੱਗੇ ਹੋਏ ਨੇ, ਸੋਸ਼ਲ ਵਰਕਰ ਵੀ ਲੱਗੇ।
ਜੀ
ਉਹ ਕਹਿੰਦੇ ਰਾਹਤ ਸਮੱਗਰੀ ਬਹੁਤ ਪਹੁੰਚ ਰਹੀ ਆ, ਬਹੁਤ ਉੱਥੇ ਰਾਹਤ ਪਹੁੰਚ ਰਹੀ ਆ। ਲੋੜ ਹੈ ਉਹਨਾਂ ਨੂੰ ਦੁਬਾਰੇ ਪੈਰਾਂ ਸਿਰ ਕਰਨ ਦੀ, ਮਹੀਨੇ ਨੂੰ ਲੋੜ ਪੈਣੀ ਹੈ ਜਦੋਂ ਗਾਦ ਕੱਢਣੀ ਆ, ਉੱਥੇ ਸਕਿਨ ਦੀਆਂ ਪ੍ਰੋਬਲਮਾਂ ਵੀ ਆਉਣੀਆਂ ਨੇ, ਉੱਥੇ ਉਹਨਾਂ ਨੂੰ ਦੁਬਾਰੇ ਪੈਰਾਂ ਸਿਰ ਕਰਨ ਲਈ ਬੀਜ ਦੀ ਵੀ ਲੋੜ ਆ। ਸੋ ਇਸ ਕਰਕੇ ਪੰਜਾਬੀਆਂ ਨੂੰ, ਐਨ ਆਰ ਆਈ ਭਰਾਵਾਂ ਨੂੰ ਇਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਜਿਹੜੀ ਉਹ ਜਾਰੀ ਰੱਖੀ ਜਾਵੇ। ਜੀ ਮਨਦੀਪ ਜੀ, ਜੇ ਹੁਣ ਗੱਲ ਕਰੀਏ ਤੁਹਾਡੇ ਜੀ
ਜੀ ਜੀ ਬਿਲਕੁਲ। ਮੈਂ ਤੁਹਾਨੂੰ ਇੱਕ ਜੀ ਅਪਡੇਟ ਦੇ ਦੇਵਾਂ ਪੱਤੀ ਸਾਹਿਬ ਛੋਟੀ ਜਿਹੀ ਕੈਨੇਡਾ ਤੋਂ। ਕੈਨੇਡਾ ਦੇ ਵਿੱਚ ਇੱਕ ਰੇਡੀਓ ਸਟੇਸ਼ਨ ਦੇ ਵੱਲੋਂ ਜੀ ਇੱਕ ਜਿਹੜਾ ਸੀ ਮਦਦ ਇਕੱਠੀ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਗਈ ਸੀ ਤੇ ਦੋ ਦਿਨਾਂ ਦੇ ਵਿੱਚ ਪੱਤੀ ਸਾਹਿਬ ਕੱਲ੍ਹ ਸੋਲਾਂ ਲੱਖ ਡਾਲਰ ਜਿਹੜਾ ਸੀ ਉਹ ਇਕੱਠਾ ਹੋਇਆ ਇੱਕ ਦਿਨ ਦੇ ਵਿੱਚ, ਜੋ ਪੰਜਾਬੀਆਂ ਨੇ ਇਸ ਰੇਡੀਓ ਸਟੇਸ਼ਨ ਦਿੱਤਾ, ਜੋ ਕਿ ਇੱਕ ਜਥੇਬੰਦੀ ਇੱਕ ਸੰਸਥਾ ਦੇ ਹਵਾਲੇ ਕਰ ਦਿੱਤਾ ਗਿਆ। ਤੇ ਅੱਜ ਵੀ ਜਿਹੜੇ ਸੀ ਉਹ ਮਦਦ ਆਉਣੀ ਜਾਰੀ ਰਹੀ ਤੇ ਦੋ ਮਿਲੀਅਨ ਡਾਲਰ ਕੈਨੇਡੀਅਨ ਪੱਤੀ ਸਾਹਿਬ ਜਿਹੜਾ ਕੈਨੇਡਾ ਦੇ ਵਿੱਚ ਇਕੱਠਾ ਹੋਇਆ। ਸਿਰਫ ਇੱਕ ਰੇਡੀਓ ਸਟੇਸ਼ਨ ਨੇ ਹਾਕ ਮਾਰੀ ਆ, ਜੋ ਕਾਫੀ ਚਰਚਿਤ ਰੇਡੀਓ ਸਟੇਸ਼ਨ ਹੈ, ਇੱਥੋਂ ਰੈੱਡ ਐਫ ਐਮ ਆਪਾਂ ਨਾਮ ਵੀ ਲੈ ਦਿੰਦੇ ਹਾਂ। ਸੋ ਉਸ ਰੇਡੀਓ ਸਟੇਸ਼ਨ ਦੇ ਵੱਲੋਂ ਜਿਹੜਾ ਸੀ ਇਹ ਸਾਰੇ ਮਦਦ ਜਿਹੜੀ ਉਹ ਇਕੱਠੀ ਕੀਤੀ ਗਈ ਹੈ। ਦੋ ਦਿਨ ਦੇ ਵਿੱਚ ਪੱਤੀ ਸਾਹਿਬ ਵੀਹ ਲੱਖ ਡਾਲਰ, ਦੋ ਮਿਲੀਅਨ ਕੈਨੇਡੀਅਨ ਡਾਲਰ ਜਿਹੜਾ ਇਕੱਠਾ ਕਰਕੇ ਉਹ ਪੰਜਾਬ ਦੇ ਹਵਾਲੇ ਕੀਤਾ ਜਾਵੇਗਾ।
ਜੀ ਮਦਦ ਵੀ ਦੇਣੀ ਚਾਹੀਦੀ ਹੈ, ਪਰ ਸਰਕਾਰ ਨੂੰ ਵੀ ਸਵਾਲ ਕਰਨਾ ਚਾਹੀਦਾ ਕਿ ਭਾਈ ਤੁਸੀਂ ਕਿੱਥੇ ਹੋ, ਤੁਸੀਂ ਕਿੱਥੇ ਮਦਦ ਕਰ ਰਹੇ ਹੋ?
ਜੀ
ਜੀ
ਵਾਪਸੀ ਪੱਤੀ ਸਾਹਿਬ ਆਪਾਂ ਕਰਦੇ ਹਾਂ ਆਪਣੇ ਆਪਣੇ ਕੋਲ ਪੰਜ ਸੱਤ ਮਿੰਟ ਆ ਤੇ ਆਪਾਂ ਕੁਝ ਦੋ ਤਿੰਨ ਖਬਰਾਂ ਤੇ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਸ਼ਿਵਰਾਜ ਚੌਹਾਨ ਹੁਣੀ ਆਏ ਸੀਗੇ ਕੇਂਦਰ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਮੁਆਇਨਾ ਕਰਨ ਤੇ ਮੈਂ ਉਹਨਾਂ ਦੀਆਂ ਵੀਡੀਓਜ਼ ਦੇਖ ਰਿਹਾ ਸੀ, ਉਹ ਪਾਣੀ ਵਿੱਚ ਵੜ ਕੇ ਝੋਨੇ ਦੀਆਂ ਮੁੰਜਰਾਂ ਖਿੱਚ ਖਿੱਚ ਦੇਖ ਰਹੇ ਸੀਗੇ ਵੀ ਫਸਲ ਪੂਰੀ ਗਲ ਗਈ ਆ, ਟਰੈਕਟਰ ਉੱਤੇ ਝੂਟੇ ਲੈ ਰਹੇ ਸੀਗੇ, ਸਾਰਾ ਕੁਝ ਕੀਤਾ ਉਹਨਾਂ ਨੇ। ਤੇ ਬਾਅਦ 'ਚ ਉਹਨਾਂ ਨੇ ਬਿਆਨ ਇਹ ਦਿੱਤਾ ਕਿ ਜਿਹੜੀ ਇਲੀਗਲ ਮਾਈਨਿੰਗ ਹੁੰਦੀ ਆ ਉਹਦੇ ਕਰਕੇ ਜੋ ਪੰਜਾਬ ਸਰਕਾਰ ਤੇ ਨਲਾ ਝਾੜਿਆ ਕਿ ਉਹਦੇ ਕਰਕੇ ਹੜ੍ਹ ਆਏ ਨੇ, ਜਦ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਸਾਨੂੰ ਮਿੱਟੀ ਨਹੀਂ ਚੱਕਣ ਦਿੰਦੇ ਦਰਿਆਵਾਂ ਦੇ ਵਿੱਚੋਂ, ਜੇ ਮਿੱਟੀ ਚੱਕ ਲੈਂਦੇ ਤਾਂ ਜਿਹੜੇ ਸੀ ਦਰਿਆ ਖਾਲੀ ਹੋ ਜਾਂਦੇ, ਸਾਫ਼ ਹੋ ਜਾਂਦੇ ਤਾਂ ਪਾਣੀ ਜਿਹੜਾ ਸਿੱਧਾ ਵਗ ਜਾਣਾ ਸੀ। ਸੋ ਦੱਸਿਓ ਇਸ ਵਕਤ ਇਹ ਹੜ੍ਹਾਂ ਦੇ ਕਾਰਨ ਤੇ ਉੱਤੇ ਕੀ ਸਿਆਸਤ ਹੋ ਰਹੀ?
ਦੇਖੋ, ਮਸਲਾ ਇਹ ਹੈ, ਸ਼ਿਵਰਾਜ ਸਿੰਘ ਚੌਹਾਨ ਸਾਡੇ ਖੇਤੀਬਾੜੀ ਮੰਤਰੀ ਨੇ ਸੈਂਟਰ ਦੇ, ਪੰਜਾਬ ਆਏ, ਪੰਜਾਬ ਆਉਣ ਤੋਂ ਬਾਅਦ ਉਹ ਇੱਥੇ ਤਾਂ ਨਹੀਂ ਬੋਲੇ, ਇੱਥੋਂ ਜਾ ਕੇ ਬੋਲੇ ਕਿ ਇੱਥੇ ਨਜਾਇਜ਼ ਮਾਈਨਿੰਗ ਕਰਕੇ ਹੜ੍ਹ ਆਇਆ। ਕੁਛ ਹੱਦ ਤੱਕ ਤਾਂ ਗੱਲ ਠੀਕ ਆ, ਨਜਾਇਜ਼ ਮਾਈਨਿੰਗ ਇੱਕ ਕਾਰਨ ਹੈ, ਮੇਨ ਕਾਰਨ ਨਹੀਂ। ਅਗਲਾ ਪੁਆਇੰਟ, ਨਜਾਇਜ਼ ਮਾਈਨਿੰਗ ਦੇ ਵਿੱਚ ਅਕਾਲੀਆਂ ਨੇ ਵੀ ਹੱਥ ਰੰਗੇ ਨੇ, ਕਾਂਗਰਸੀਆਂ ਨੇ ਵੀ ਹੱਥ ਰੰਗੇ ਨੇ, ਭਾਜਪਾ ਵਾਲਿਆਂ ਨੇ ਵੀ ਹੱਥ ਰੰਗੇ ਨੇ ਤੇ ਹੁਣ ਆਮ ਆਦਮੀ ਪਾਰਟੀ ਦੇ ਹਮਾਇਤੀ ਵੀ ਹੱਥ ਰੰਗ ਰਹੇ ਨੇ। ਨਜਾਇਜ਼ ਮਾਈਨਿੰਗ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਮੌਜੂਦ ਨੇ, ਸਾਰਿਆਂ ਨੇ ਕਮਾਈ ਕੀਤੀ ਹੈ ਨਜਾਇਜ਼ ਮਾਈਨਿੰਗ ਤੋਂ। ਕੋਈ ਹੱਥ ਖੜਾ ਕਰਕੇ ਕਹਿ ਦੇ ਕਿ ਸਾਡੀ ਪਾਰਟੀ ਦੇ ਕਿਸੇ ਬੰਦੇ ਨੇ ਨਜਾਇਜ਼ ਮਾਈਨਿੰਗ ਤੋਂ ਕਮਾਈ ਨਹੀਂ ਕੀਤੀ।
ਅਗਲਾ ਪੁਆਇੰਟ ਇਹ ਹੈ ਕਿ ਦੇਖੋ, ਨਜਾਇਜ਼ ਮਾਈਨਿੰਗ ਅਗਰ ਪੰਜਾਬ ਦੇ ਵਿੱਚ ਹੋ ਰਹੀ ਸੀ ਤਾਂ ਅਕਾਲੀ ਭਾਜਪਾ ਸਰਕਾਰ ਵੇਲੇ ਤਾਂ ਇਹ ਉਹਨਾਂ ਦੇ ਵਿੱਚ ਸੀਗੇ, ਉਦੋਂ ਕਿਉਂ ਨਾ ਬੋਲੇ? ਹੁਣ ਵੀ ਅਗਰ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਹੋ ਤਾਂ ਰਹੀ ਹੋਈ ਰਹੀ ਹੈ, ਤਾਂ ਸੈਂਟਰ ਉਦੋਂ ਕਿਉਂ ਨਹੀਂ ਬੋਲਦਾ? ਸੈਂਟਰ ਉਦੋਂ ਕਿਉਂ ਨਹੀਂ ਆ ਕੇ ਦਖਲ ਦਿੰਦਾ ਕਿ ਭਾਈ ਤੁਸੀਂ ਨਜਾਇਜ਼ ਮਾਈਨਿੰਗ ਕਰ ਰਹੇ ਹੋ? ਨਜਾਇਜ਼ ਮਾਈਨਿੰਗ ਨੇ ਪੰਜਾਬ ਦੇ ਵਿੱਚ ਇੱਕ ਮਾਫੀਆ ਵੀ ਪੈਦਾ ਕੀਤਾ, ਇਹ ਸੱਚ ਹੈ। ਪਰ ਨਜਾਇਜ਼ ਮਾਈਨਿੰਗ ਆਮ ਲੋਕਾਂ ਨੇ ਥੋੜੀ ਕੀਤੀ। ਆਮ ਲੋਕਾਂ ਨੂੰ ਤਾਂ ਤੁਸੀਂ ਉਹਨਾਂ ਦੇ ਘਰ ਨਹੀਂ ਉੱਚੇ ਕਰਨ ਦਿੰਦੇ। ਤੁਸੀਂ ਕਹਿ ਦਿੰਦੇ ਹੋ ਵੀ ਇਹ ਤੁਸੀਂ ਜੀ ਮਿੱਟੀ ਕੱਢ ਰਹੇ ਹੋ ਔਰ ਤੁਸੀਂ ਮਾਈਨਿੰਗ ਕਰ ਰਹੇ ਹੋ, ਐਫ ਕੇਸ ਦਰਜ ਕਰਦੇ ਹੋ। ਤੁਸੀਂ ਉਹਨਾਂ ਨੂੰ ਦੋ ਦੋ ਤਿੰਨ ਤਿੰਨ ਫੁੱਟ ਮਿੱਟੀ ਨਹੀਂ ਚੱਕ ਕੇ ਇੱਕ ਖੇਤ ਚੋਂ ਦੂਜੇ ਖੇਤ 'ਚ ਖਿਲਾਰਨ ਦਿੰਦੇ, ਨਾ ਸਟੇਟ ਗਵਰਨਮੈਂਟ ਨਾ ਸੈਂਟਰ ਗਵਰਨਮੈਂਟ। ਔਰ ਜਿਹੜੀ ਇਹ ਨਜਾਇਜ਼ ਮਾਈਨਿੰਗ ਹੋ ਰਹੀ ਆ, ਉਹਨੇ ਕੰਢੇ ਕਮਜ਼ੋਰ ਕੀਤੇ ਨੇ ਦਰਿਆਵਾਂ ਦੇ, ਕੋਈ ਸ਼ੱਕ ਨਹੀਂ। ਬੰਨ ਕਮਜ਼ੋਰ ਕੀਤੇ ਨੇ, ਕੋਈ ਸ਼ੱਕ ਹੀ ਨਹੀਂ। ਲੇਕਿਨ ਇਹ ਮੇਨ ਕਾਰਨ ਨਹੀਂ ਹੈ। ਮੇਨ ਕਾਰਨ ਕਿਤੇ ਹੋਰ ਪਿਆ। ਮੇਨ ਕਾਰਨ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਪਿਆ। ਮੇਨ ਕਾਰਨ ਪੰਜਾਬ ਸਰਕਾਰ ਦੇ ਵਿੱਚ ਪਿਆ, ਸੈਂਟਰ ਸਰਕਾਰ ਦੇ ਵਿੱਚ ਪਿਆ। ਇਹਨਾਂ ਨੇ ਡਰੇਨਾਂ ਸਮੇਂ ਸਿਰ ਸਾਫ਼ ਨਹੀਂ ਕੀਤੀਆਂ। ਇਹਨਾਂ ਨੇ ਸਮਾਂ ਰਹਿੰਦਿਆਂ ਪਾਣੀ ਭਾਖੜਾ ਚੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਛੱਡਿਆ ਨਹੀਂ। ਸਮਾਂ ਰਹਿੰਦਿਆਂ ਪਹਿਲਾਂ ਬੰਨ ਨੀਵਾਂ ਕਰਨਾ ਚਾਹੀਦਾ ਸੀ ਪਾਣੀ ਛੱਡ ਕੇ। ਇਹਨਾਂ ਨੇ ਕੰਢੇ ਮਜ਼ਬੂਤ ਨਾ ਰਾਵੀ ਦੇ, ਨਾ ਸਤਲੁਜ ਦੇ, ਨਾ ਘੱਗਰ ਦੇ ਕੀਤੇ ਨਹੀਂ ਹੈਗੇ। ਇਹਨਾਂ ਨੇ ਬੰਨ ਮਜ਼ਬੂਤ ਨਹੀਂ ਕੀਤੇ। ਪੈਸਾ ਜਿਹੜਾ ਹੈ ਬੰਨਾਂ ਨੂੰ ਮਜ਼ਬੂਤ ਕਰਨ ਦੇ ਨਾਂ ਤੇ, ਕੰਢਿਆਂ ਨੂੰ ਮਜ਼ਬੂਤ ਕਰਨ ਦੇ ਨਾਂ ਤੇ ਖਾਧਾ ਗਿਆ। ਇਹ ਇਹ ਮਤਲਬ ਚੀਜ਼ਾਂ ਨੇ। ਸੁਪਰੀਮ ਕੋਰਟ ਦੇ ਵਿੱਚ ਜਿਹੜੀ ਅਪੀਲ ਗਈ ਕਿ ਮਾਈਨਿੰਗ ਨਜਾਇਜ਼ ਜਿਹੜੀ ਹੈਗੀ, ਉਹ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਹੋ ਰਹੀ ਆ। ਇਕੱਲੀ ਮਾਈਨਿੰਗ ਹੀ ਨਹੀਂ, ਦਰਖਤਾਂ ਦੀ ਗੈਰ ਕਾਨੂੰਨੀ ਕਟਾਈ ਹੋ ਰਹੀ ਆ ਔਰ ਦਰਖਤ ਕੱਟ ਕੇ ਜੜ੍ਹਾਂ ਤਾਂ ਰੁੜਦੀਆਂ ਆ ਰਹੀਆਂ ਨੇ, ਉਤਲੇ ਤਣੇ ਖਾ ਗਏ। ਉਹ ਉਹ ਇੱਕ ਕਾਰਨ ਹੈ। ਗਲੋਬਲ ਵਾਰਮਿੰਗ ਔਰ ਕੁਦਰਤ ਨਾਲ ਖਿਲਵਾੜ ਇੱਕ ਕਾਰਨ ਹੈ। ਇਹਦੇ ਤਮਾਮ ਕਾਰਨ ਨੇ, ਮਾਈਨਿੰਗ ਮੇਨ ਕਾਰਨ ਨਹੀਂ, ਇੱਕ ਕਾਰਨ। ਔਰ ਸੈਂਟਰ ਨੂੰ ਸਿਰਫ ਇਹ ਕਹਿ ਕੇ ਕਿ ਗੈਰ ਕਾਨੂੰਨੀ ਮਾਈਨਿੰਗ ਇਹਦਾ ਕਾਰਨ ਹੈ, ਇਹਦੇ ਵਿੱਚੋਂ ਨਿਕਲ ਨਹੀਂ ਜਾਣਾ ਚਾਹੀਦਾ, ਬਲਕਿ ਬਾਂਹ ਫੜਨੀ ਚਾਹੀਦੀ ਹੈ। ਮੌਜੂਦਾ ਸਮਾਂ ਇਸ ਚੀਜ਼ ਦੇ ਐਨਾਲਾਈਜ਼ ਦਾ ਨਹੀਂ ਹੈ ਕਿ ਇਹਦਾ ਕਾਰਨ ਕੀ ਹੈ। ਮੌਜੂਦਾ ਸਮਾਂ ਬਾਂਹ ਫੜ ਕੇ ਉਹਨਾਂ ਨੂੰ ਪੈਰਾਂ ਸਿਰ ਕਰਨ ਦਾ ਹੈ। ਉਦੋਂ ਬਾਅਦ ਇਹਦੇ ਤੇ ਜਾਂਚ ਕਮੇਟੀਆਂ ਬੈਠਣੀਆਂ ਚਾਹੀਦੀਆਂ। ਵਾਕਈ ਦੋਸ਼ੀ ਨੇ ਜਿਹੜੇ, ਉਹਨਾਂ ਨੂੰ ਖਿਲਾਫ ਕਾਰਵਾਈ ਹੋਣੀ ਚਾਹੀਦੀ, ਉਹ ਚਾਹੇ ਜੋ ਵੀ ਹੋਵੇ, ਸਾਰੇ ਕਾਰਨ ਟਿੱਕੇ ਜਾਣੇ ਚਾਹੀਦੇ ਨੇ। ਜੀ ਮਨਦੀਪ ਜੀ।
ਜੀ ਜੀ ਬਿਲਕੁਲ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਹੁਣ ਇਹ ਸਾਰਾ ਕੁਝ ਹੜ੍ਹਾਂ ਤੋਂ ਬਾਅਦ ਵੀ ਚੱਲਦਾ ਰਹੇਗਾ ਤੇ ਸਿਆਸਤ ਜਿਹੜੀ ਹੈ ਇਸ ਉੱਤੇ ਚੱਲਦੀ ਰਹੇਗੀ। ਪਰ ਜਾਖੜ ਸਾਹਿਬ ਨੇ ਇੱਕ ਬਿਆਨ ਦਿੱਤਾ, ਉਹ ਕਹਿੰਦੇ ਕਿ ਪੰਜਾਬ ਮੰਗਣ ਦਾ ਆਦੀ ਨਹੀਂ ਤੇ ਕੇਂਦਰ ਡਟ ਕੇ ਮਦਦ ਕਰੇਗਾ। ਇੱਕ ਅਖਬਾਰ ਦੀ ਹੈਡਲਾਈਨ ਹੈ। ਸੋ ਦੇਖਦੇ ਹਾਂ ਇਸ ਹੈਡਲਾਈਨ ਦੇ ਉੱਤੇ ਕਿੰਨਾ ਖਰਾ ਉਤਰਦੇ ਆ। ਸੋ ਪਰ ਸਭ ਜਾਂਦੇ ਜਾਂਦੇ ਆਪਾਂ ਥੋੜ੍ਹੀ ਜਿਹੀ ਗੱਲ ਪਠਾਨ ਮਾਜਰਾ ਉਹਨਾਂ ਦੀ ਕਰ ਲਈਏ ਵੀ ਉਸ ਮਾਮਲੇ ਦੱਸਿਓ। ਪਠਾਨ ਮਾਜਰਾ ਸਾਹਿਬ ਹੱਲੇ ਉਹਨਾਂ ਦੇ ਪਿੱਛੇ ਪੁਲਿਸ ਤਾਂ ਲੱਗੀ ਹੋਈ ਆ, ਸਪੈਸ਼ਲ ਦਸਤੇ ਲੱਗੇ ਹੋਏ ਨੇ ਤੇ ਹੱਲੇ ਤੱਕ ਸਫਲ ਰਹੇ ਨੇ ਪਠਾਨ ਮਾਜਰਾ ਸਾਹਿਬ ਆਪਣੇ ਮੰਤਵ ਵਿੱਚ ਫੜ ਨਹੀਂ ਹੋਏ। ਪਰ ਇਸ ਦੌਰਾਨ ਜਿਹੜੀ ਕੋਸ਼ਿਸ਼ ਕਰਦੇ ਹੁੰਦੇ ਨੇ ਅਕਸਰ ਲੋਕ ਹੀ ਅਦਾਲਤ ਦੇ ਵਿੱਚੋਂ ਅਗਾਊ ਜ਼ਮਾਨਤ ਲੈਣ ਦੀ, ਸੋ ਜ਼ਮਾਨਤ ਹੱਲੇ ਮਿਲਦੀ ਨਜ਼ਰ ਨਹੀਂ ਆ ਰਹੀ ਆ। ਸੋ ਦੱਸਿਓ ਕੀ ਵਾਪਰ ਰਿਹਾ ਇਸ ਕੇਸ ਦੇ ਵਿੱਚ?
ਵਾਕਈ ਜੀ, ਪਟਿਆਲਾ ਦੀ ਅਦਾਲਤ 'ਚ ਬਹਿਸ ਹੋਈ ਹੈ ਇਸ ਵਿਸ਼ੇ ਦੇ ਉੱਤੇ। ਅਗਾਊਂ ਜ਼ਮਾਨਤ ਉਹਨਾਂ ਨੂੰ ਅਜੇ ਨਹੀਂ ਮਿਲੀ, ਅਦਾਲਤ ਨੇ ਰਿਜੈਕਟ ਵੀ ਨਹੀਂ ਕੀਤੀ, ਅੱਗੇ ਡੇਟ ਆ ਜਿਹੜੀ ਉਹ ਪਾ ਦਿੱਤੀ ਹੈ। ਅਗਾਊਂ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ, ਇਹ ਦੇਖਣਾ ਹੋਊਗਾ। ਦੂਸਰਾ ਪੁਆਇੰਟ ਆ ਜਿਹੜਾ, ਪਠਾਨ ਮਾਜਰਾ ਅਜੇ ਤੱਕ ਹੱਥ ਨਹੀਂ ਆਇਆ ਔਰ ਗਿਆਰਾਂ ਜਣੇ ਜਿਹੜੇ, ਜਿਹਦੇ ਵਿੱਚ ਇਹਨਾਂ ਦੇ ਓਐਸ ਮੀਡੀਆ ਸਲਾਹਕਾਰ ਵੀ ਹੈ, ਔਰ ਉਹ ਪਿੰਡ ਕਰਨਾਲ ਦਾ ਜਿੱਥੋਂ ਪਠਾਨ ਮਾਜਰਾ ਹੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਜਿੱਥੋਂ ਸਾਬਕਾ ਸਰਪੰਚ ਲਾਡੀ ਇਹਨਾਂ ਦੇ ਨਾਲ ਹੀ ਭੱਜੇ ਹੋਏ ਨੇ, ਉਸ ਦੇ ਵਿੱਚੋਂ ਵੀ ਸੱਤ ਅੱਠ ਵਿਅਕਤੀ ਨੇ। ਗਿਆਰਾਂ ਜਣਿਆਂ ਤੋਂ ਪੁੱਛ ਪੜਤਾਲ ਕੀਤੀ, ਲੇਕਿਨ ਕੋਈ ਪਤਾ ਨਹੀਂ ਲੱਗ ਸਕਿਆ ਕਿ ਪਠਾਨ ਮਾਜਰਾ ਕਿੱਥੇ ਨੇ। ਹਾਂ, ਇਹ anti gangster task force Pathan ਮਾਜਰੇ ਦੇ ਪਿੱਛੇ ਲਾਈ ਹੋਈ ਹੈ, ਖੁਫੀਆ ਏਜੰਸੀਆਂ ਲਾਈਆਂ ਹੋਈਆਂ ਨੇ ਔਰ ਉਹਨਾਂ ਵਿਧਾਇਕਾਂ ਦੀ ਵੀ ਪੈੜ ਨੱਪੀ ਜਾ ਰਹੀ ਹੈ ਜਿਹੜੇ ਪਠਾਨ ਮਾਜਰਾ ਦੇ ਨਾਲ ਲਿੰਕ ਕਰ ਰਹੇ ਨੇ ਜਾਂ ਪਠਾਨ ਮਾਜਰਾ ਦੇ ਹੱਕ 'ਚ ਬੋਲਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ
ਪਠਾਨ ਮਾਜਰਾ ਦਾ ਮਸਲਾ ਮੈਨੂੰ ਲੱਗਦਾ ਪੰਜਾਬ ਸਰਕਾਰ ਲਈ ਇੱਕ ਵੱਡੀ ਸਿਰਦਰਦੀ ਬਣਿਆ ਹੋਇਆ। ਦਿੱਲੀ ਵਾਲੀ ਲੀਡਰਸ਼ਿਪ ਤੇ ਪੰਜਾਬ ਵਾਲੀ ਲੀਡਰਸ਼ਿਪ ਦੇ ਵਿੱਚ ਇੱਕ ਪੇਚ ਫਸਿਆ ਹੋਇਆ। ਇਹ ਮਸਲਾ ਕਿਸ ਪਾਸੇ ਜਾਊਗਾ, ਇਹ ਦੇਖਣਾ ਹੋਊਗਾ। ਹਾਂ, ਇੱਕ ਗੱਲ ਪੱਕੀ ਲੱਗਣ ਲੱਗ ਗਈ ਵੀ ਰਮਨ ਅਰੋੜੇ ਵਾਲਾ ਕੰਮ ਨਹੀਂ ਹੈਗਾ ਵੀ ਅੰਦਰ ਭੇਜ ਦੇਣਗੇ ਤੇ ਬਾਹਰ ਆ ਜਾਊਗਾ। ਪਠਾਨ ਮਾਜਰਾ ਜਿੱਥੇ ਬੈਠਾ ਇਸ ਵਕਤ, ਸ਼ਾਇਦ ਕਿਸੇ ਬੀਜੇਪੀ ਦੇ ਨੇੜੇ ਵੀ ਹੋ ਸਕਦਾ, ਤਾਂ ਉੱਥੋਂ ਸ਼ਾਇਦ ਉਹ ਕੋਈ ਇਦਾਂ ਦੀ ਬਾਰਗੇਨਿੰਗ ਕਰ ਰਿਹਾ ਹੋਵੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਿ ਉਹ ਦਿੱਲੀ ਵਾਲਿਆਂ ਨੂੰ ਲੈਣੇ ਦੇ ਦੇਣੇ ਪੈ ਜਾਣ।
ਜੀ
ਜੀ,
ਜੀ ਤੁਸੀਂ ਅਮਨ ਅਰੋੜਾ ਦਾ ਨਾਮ ਲਿਆ ਜੀ, ਤੁਸੀਂ ਕੋਈ ਹੋਰ ਨਾਂ ਤਾਂ ਨਹੀਂ ਲੈਣਾ ਸੀ ਕਿ ਅਮਨ ਅਰੋੜੇ ਦੀ ਕੋਈ ਉਦਾਹਰਨ ਦੇਣੀ ਚਾਹੁੰਦੇ ਤੁਸੀਂ ਕੋਈ?
ਮੈਂ ਰਮਨ ਅਰੋੜਾ ਦੀ, ਹਾਂਜੀ, ਅਮਨ ਅਰੋੜਾ ਤੇ ਰਮਨ ਅਰੋੜਾ ਜਲੰਧਰ ਕੇਂਦਰੀ ਵਾਲੇ ਜੀ।
ਉਹ ਜੀ ਰਮਨ ਅਰੋੜਾ ਜੀ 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 ਬਿਲਕੁਲ ਬਿਲਕੁਲ, ਉਹਨਾਂ ਨੂੰ ਵੀ ਨਿਕਲਦਾ ਸਾਰ ਹੀ ਚੱਕ ਲਿਆ, ਜਿਵੇਂ ਸੁਖਪਾਲ ਖਹਿਰੇ ਨੂੰ ਵੀ ਚੱਕਿਆ ਸੀਗਾ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੋਨਾਂ ਵਿਧਾਇਕਾਂ ਦਾ ਭਵਿੱਖ ਕੀ ਤੈਅ ਸਰਕਾਰ ਕਰਦੀ ਹੈ ਤੇ ਕਿਸ ਪਾਸੇ ਨੂੰ ਗੱਲ ਜਾਂਦੀ ਹੈ। ਫਿਲਹਾਲ ਪੱਤੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਨਾਲ ਜੁੜਨ ਲਈ ਤੇ ਖਬਰਾਂ ਤੇ ਚਰਚਾ ਕਰਨ ਲਈ।
ਸ਼ੁਕਰੀਆ।
ਜੀ ਸੋ ਇਹ ਸੀ ਸਾਡੀ ਖਾਸ ਪੇਸ਼ਕਸ਼। ਸੋ ਜਿੰਨੇ ਵੀ ਦਰਸ਼ਕ ਸਾਨੂੰ ਦੇਖ ਰਹੇ ਨੇ, ਉਹਨਾਂ ਨੂੰ ਅਪੀਲ ਹੈ ਜੀ ਕਿ ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਰੱਖੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹੋਰ ਵੀ ਅੱਗੇ ਵੀਡੀਓ ਨੂੰ ਸ਼ੇਅਰ ਕਰੋ ਜੇਕਰ ਤੁਹਾਨੂੰ ਇਹ ਪ੍ਰੋਗਰਾਮ ਚੰਗਾ ਲੱਗਿਆ। ਧੰਨਵਾਦ।